ਦੋਸਤੋ, ਲੋਕਾਂ ਵੱਲੋਂ ਇਹ ਇਲਜ਼ਾਮ ਤਾਂ ਸੀਗੇ ਕਿ ਈਸਾਈ ਭਾਈਚਾਰੇ ਜੋ ਇਹਨਾਂ ਦੇ ਨਾਲ ਸੰਬੰਧ ਰੱਖਦੇ ਨੇ, ਉਹ ਪੈਸੇ ਦੇ ਕੇ ਧਰਮ ਪਰਿਵਰਤਨ ਕਰਦੇ ਨੇ, ਪਰ ਇੱਕ ਅਜਿਹਾ ਕੇਸ ਵੀ ਆਇਆ ਜਿੱਥੇ ਧਰਮ ਪਰਿਵਰਤਨ ਜ਼ਬਰਦਸਤੀ ਕਰਵਾਇਆ ਜਾ ਰਿਹਾ, ਉੱਥੇ ਨਾਲ ਦੇ ਨਾਲ ਲੋਕਾਂ ਕੋਲੋਂ ਪੈਸੇ ਵੀ ਠੱਗੇ ਜਾ ਰਹੇ ਆ। ਕੀ ਕਹਿ ਕੇ ਤੁਹਾਨੂੰ ਫਸਾਇਆ ਜਾਂਦਾ ਹੈ ਜਾਂ ਕੀ ਕਿਹਾ ਜਾਂਦਾ ਹੈ, ਕਿਹੜੇ ਮੁਲਕ ਭੇਜਾਂਗੇ, ਕਿਹੜੀ ਧਰਤੀ ਤੇ ਭੇਜਾਂਗੇ?
ਮੈਨੂੰ ਪ- ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਤੈਨੂੰ ਕੈਨੇਡਾ ਭੇਜ ਦਾਂਗੇ, ਬਾਅਦ ਚੋਂ ਕਹਿੰਦੇ ਕੈਨੇਡਾ ਦੀਆਂ ਨਾ ਵੈਕੈਂਸੀਆਂ ਬੰਦ ਹੋ ਗਈਆਂ, ਫਿਰ ਤੈਨੂੰ ਯੂਕੇ ਭੇਜ ਦਾਂਗੇ।
ਅੱਛਾ।
ਯੂਕੇ ਤੋਂ ਬਾਅਦ ਵੀ ਮੈਨੂੰ ਕਹਿੰਦੇ ਸੀ ਤੈਨੂੰ ਯੂ ਐਸ ਏ ਭੇਜ ਦਾਂਗੇ। ਇਦਾਂ ਹੀ ਲਾਰੇ ਲਾਪੇ ਲਾਉਂਦੇ ਰਹੇ ਤੇ ਪਰ ਮੈਨੂੰ ਟਾਈਮ ਟਪਾਉਂਦੇ ਰਹੇ।
ਕਿੰਨੀ ਦੇਰ ਹੋ ਗਈ ਵੈਸੇ?
ਇਸ ਗੱਲ ਨੂੰ ਸਾਲ ਹੋ ਗਿਆ, ਕੋਈ ਲੋਗੋ ਨਹੀਂ ਲੱਗਾ, ਕੋਈ ਕੁਛ ਨਹੀਂ ਹੈਗਾ, ਸਿਰਫ ਨਾਮ ਦੇ ਥਰੂ ਠੱਗਣ ਡਿਆ ਆਪਣੇ। ਜਿੱਦਾਂ ਜੋਏ ਪੋਲ ਹੈ ਕਿ ਮਿਨਿਸਟਰੀ ਚਲਾਉਣ ਡਿਆ ਹੈ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਬਾਹਰ ਭੇਜਾਂਗਾ, ਬਸ ਤੁਹਾਡੇ ਕੋਲ ਪੈਸੇ ਠੱਗਣੇ ਜੀ।
ਇਸ ਤੋਂ ਪਹਿਲਾਂ ਵੀ ਕਈ ਲੋਕ ਬਾਹਰ ਭੇਜੇ ਨੇ ਜਾਂ ਇਸ ਤਰੀਕੇ ਪੈਸੇ ਲੈ ਕੇ ਆਏ?
ਕੋਈ ਬੰਦਾ ਨਹੀਂ ਬਾਹਰ ਭੇਜਿਆ, ਮੈਨੂੰ ਹੁਣ ਪਤਾ ਲੱਗਾ ਹੈ, ਸਿਰਫ ਪੈਸੇ ਹੀ ਠੱਗਦਾ ਤੇ ਆਪਣੇ ਮੁਹੱਲੇ ਦੇ ਵਿੱਚ ਵੀ ਲੋਕਾਂ ਨੂੰ ਬੜੇ ਜਣਿਆਂ ਨੂੰ ਫਰੋਡ ਕੀਤਾ ਇਹਨੇ।
ਜਿਵੇਂ ਤੁਸੀਂ ਪੈਸੇ ਮੰਗੇ ਪਹਿਲਾਂ ਆਪਣੇ ਕੋਲ ਕਿ ਮੈਨੂੰ ਪੈਸੇ ਦੇ ਦੇ ਮੇਰੇ ਵਾਪਸ, ਮੈਂ ਨਹੀਂ ਜਾਣਾ ਚਾਹੁੰਦਾ, ਇਹ ਗੱਲ ਆਖੀ?
ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰੇ ਪੈਸੇ ਵਾਪਸ ਕਰ ਦਿਓ ਤੇ ਮੈਨੂੰ ਕਹਿੰਦੇ ਸੀ ਕਿ ਤੇਰੇ ਪੈਸੇ ਵਾਪਸ ਕਰ ਦਾਂਗਾ। ਮੈਨੂੰ ਏਦਾਂ ਲਾਰੇ ਲਾਉਂਦੇ ਰਹੇ, ਲਾਰੇ ਲਾਉਂਦੇ ਲਾਉਂਦੇ ਸਾਲ ਹੋ ਗਿਆ। ਹੁਣ ਜਦ ਕਿ ਮੈਂ ਇਹਦੇ ਘਰ ਜਾਣਾ ਸ਼ੁਰੂ ਕੀਤਾ ਤੇ ਆਪਣੇ ਭਰਾ ਦੀ ਧੌਣ ਜਮਾ ਲੱਗ ਪਿਆ ਕਿ ਮੇਰਾ ਭਰਾ ਕੌਂਸਲਰ ਹੈਗਾ, ਮੇਰੇ ਕੋਲ ਹੁਣ ਤੇ ਕੁਛ ਵੀ ਨਹੀਂ ਕਰ ਸਕਦੇ ਤੁਸੀਂ।
ਅੱਛਾ, ਇਹ ਧਮਕੀਆਂ ਦਿੱਤੀਆਂ ਜਾਂਦੀਆਂ।
ਹਾਂਜੀ।
ਆਹ ਗਰੀਬ ਬੰਦਾ ਵਾ, ਫੜ ਫੜਾ ਕੇ ਵਿਚਾਰੇ ਨੇ ਪੰਜ ਲੱਖ ਰੁਪਈਆ ਅਰੇਂਜ ਕੀਤਾ, ਵਿਆਜੀ ਚੁੱਕਿਆ ਜੀ ਉਹਨੇ। ਉੱਤੋਂ ਇਹਦੇ ਨਾਲ ਦੇ ਦਸ ਪੰਦਰਾਂ ਜਣੇ ਕਹਿੰਦਾ ਹੋਰ ਹੈਗੇ ਨੇ, ਤੇ ਕਿੰਨਾ ਕੁ ਪੈਸਾ ਤੁਹਾਡੇ ਧਰਮ ਦੇ ਨਾਮ ਤੇ ਲੁੱਟਣ ਦਿਆ, ਤੁਹਾਨੂੰ ਇਹ ਪਤਾ ਨਹੀਂ ਲੱਗਣ ਦਿਆ। ਇੱਕ ਗੰਦੀ ਮੱਛੀ ਪੂਰੇ ਤਲਾਬ ਨੂੰ ਗੰਦਾ ਕਰਦੀ ਹੈ, ਕਹਾਵਤ ਸੁਣੀ ਸੀ, ਅੱਜ ਇਹ ਵੇਖਣ ਨੂੰ ਵੀ ਮਿਲਣ ਦਿਆ ਵਾ। ਉਹਨੂੰ ਇਹ ਪਤਾ ਸੀਗਾ ਕਿ ਮੈਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਵਾ, ਲੇਕਿਨ ਉਹ ਸਗੋਂ ਹੀ ਉਹ ਦਲਦਲ 'ਚ ਫਸਦਾ ਗਿਆ ਕਿ ਹੁਣ ਉਹ ਪੈਸੇ ਜਿਹੜੇ ਪਾਸਟਰ ਇਹਦੇ ਕੋਲ ਆਪਣੇ ਧਰਮ ਤੋਂ ਬ- ਤਬਦੀਲ ਕਰਵਾ ਕੇ ਬਾਹਰ ਭੇਜਣ ਦੇ ਨਾਮ ਤੇ ਫਰਾਡ ਕਰਕੇ ਲਿੱਤੇ, ਉਹਦਾ ਵਿਆਜ ਵੀ ਉਹ ਭਰਨ ਦਿਆ ਵਾ।
ਹੂੰ ਬਿਲਕੁਲ।
ਤੇ ਉਹ ਪਾਸਟਰ ਨੇ ਦਸ ਪੰਦਰਾਂ ਇਹਦੇ ਨਾਲ ਦੇ ਨੇ, ਪਤਾ ਨਹੀਂ ਕਿੰਨੇ ਹਜ਼ਾਰਾਂ ਲੋਕਾਂ ਨੂੰ ਠੱਗਿਆ ਹੋਊਗਾ, ਜਿਹੜਾ ਇਹਨੇ ਬੌਂਸਰਾਂ ਦੀ ਫੌਜ ਲਈ ਫਿਰਦਾ ਤੇ ਇਹਨਾਂ ਨੂੰ ਡਰਾਈ ਫਿਰਦਾ ਫੋਟੋਆਂ ਭੇਜ ਕੇ ਕਿ ਮੇਰੀ ਸਿਕਿਉਰਿਟੀ ਆ ਮੇਰੇ ਨਾਲ, ਤੇ ਉਹਨੇ ਕਿੰਨੇ ਕੁ ਲੋਕਾਂ ਨੂੰ ਠੱਗ ਕੇ ਮਹਿਲ ਵਰਗੀ ਕੋਠੀ ਬਣਾਈ ਹੋਣੀ। ਮੇਰੀ ਤੇ ਬੇਨਤੀ ਪ੍ਰਸ਼ਾਸਨ ਨੂੰ ਕਿ ਇਹਦੀ ਇਨਕੁਆਇਰੀ ਚੰਗੀ ਤਰ੍ਹਾਂ ਕੀਤੀ ਜਾਵੇ ਤੇ ਇਹਦੀ ਕੋਠੀ ਕੁਰਕ ਕਰਵਾ ਕੇ ਇਹੋ ਜਿਹੇ ਗਰੀਬਾਂ ਨੂੰ ਉਹਨਾਂ ਦਾ ਪੈਸਾ ਵਾਪਸ।
ਦੋਸਤੋ, ਲੋਕਾਂ ਵੱਲੋਂ ਇਹ ਇਲਜ਼ਾਮ ਤਾਂ ਸੀਗੇ ਕਿ ਈਸਾਈ ਭਾਈਚਾਰੇ ਜੋ ਇਹਨਾਂ ਦੇ ਨਾਲ ਸੰਬੰਧ ਰੱਖਦੇ ਨੇ, ਉਹ ਪੈਸੇ ਦੇ ਕੇ ਧਰਮ ਪਰਿਵਰਤਨ ਕਰਦੇ ਨੇ, ਪਰ ਇੱਕ ਅਜਿਹਾ ਕੇਸ ਵੀ ਆਇਆ ਜਿੱਥੇ ਧਰਮ ਪਰਿਵਰਤਨ ਜ਼ਬਰਦਸਤੀ ਕਰਵਾਇਆ ਜਾ ਰਿਹਾ, ਉੱਥੇ ਨਾਲ ਦੇ ਨਾਲ ਲੋਕਾਂ ਕੋਲੋਂ ਪੈਸੇ ਵੀ ਠੱਗੇ ਜਾ ਰਹੇ ਆ। ਇਹ ਸ਼ਖਸ ਜੋ ਜਿਸ ਦਾ ਨਾਮ ਸੰਦੀਪ ਆ, ਇਸ ਨੂੰ ਇਹ ਆਖਿਆ ਗਿਆ ਹੈ ਕਿ ਤੂੰ ਧਰਮ ਪਰਿਵਰਤਨ ਕਰ, ਸਾਡੇ ਈਸਾਈ ਧਰਮ ਦੇ ਵਿੱਚ ਆ ਜਾ, ਤੈਨੂੰ ਅਸੀਂ ਬਾਹਰਲੀ ਧਰਤੀ ਤੇ ਭੇਜਾਂਗੇ, ਬਾਹਰਲੇ ਮੁਲਕ ਭੇਜਾਂਗੇ। ਇਸ ਤੋਂ ਪੈਸੇ ਵੀ ਠੱਗੇ ਗਏ ਅਤੇ ਹੁਣ ਕੋਈ ਵੀ ਉਹਨਾਂ ਵੱਲੋਂ ਜਵਾਬ ਨਹੀਂ ਆਉਂਦਾ। ਗੱਲਬਾਤ ਕਰਦੇ ਹਾਂ। ਵੀਰੇ, ਪੂਰਾ ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ।
ਸੰਦੀਪ ਸਿੰਘ ਆ। ਕੀ ਗੱਲਬਾਤ ਹੋਈ, ਕੀ ਨਾਮ ਹੈ ਜਿਹਦੇ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਅਹ, ਅਹ, ਪਾਸਟਰ ਜੋਏ ਪੋਲ ਹੈਗੇ ਨੇ, ਮੈਨੂੰ ਆਖਦੇ ਸੀ ਕਿ ਤੈਨੂੰ ਅਸੀਂ ਬਾਹਰ ਭੇਜ ਦਾਂਗੇ, ਸਾਡੀ ਮਿਨਿਸਟਰੀ ਜੁਆਇਨ ਕਰ ਲੈ।
ਹੂੰ ਹੂੰ
ਮੈਂ ਉਹਨਾਂ ਦੀ ਮਿਨਿਸਟਰੀ ਜੁਆਇਨ ਕਰ ਲਈ ਤੇ ਮੈਂ ਸੋਚਿਆ ਕਿ ਚੱਲ ਬਾਹਰ ਚਲ ਜਾਣਗੇ ਤੇ ਮੇਰੇ ਪਿਛੋਕੜ ਜਿਹੜਾ ਹੈਗਾ ਚੰਗੀ ਤਰ੍ਹਾਂ ਜ਼ਿੰਦਗੀ ਸਾਰੀ ਮੇਰੀ ਵਾਈਫ ਆ ਤੇ ਦੋ ਬੱਚੇ ਨੇ।
ਪਰਿਵਾਰ ਚ ਕੌਣ ਕੌਣ ਹੈ ਹੋਰ? ਪਰਿਵਾਰ ਦੀ ਰੋਜੀ ਰੋਟੀ ਲਈ ਬਾਹਰ ਜਾਣਾ ਸੀ?
ਹਾਂਜੀ, ਪ- ਪਰਿਵਾਰ ਦੀ ਰੋਜੀ ਰੋਟੀ ਲਈ ਬਾਹਰ ਜਾਣਾ ਸੀ।
ਹੂੰ
ਤੇ ਮੈਂ ਤੇ ਇਹੀ ਸੋਚ ਕੇ ਚੱਲਿਆ ਕਿ ਮੇਰਾ ਪਰਿਵਾਰ ਸੌਖਾ ਹੋ ਜਾਊਗਾ ਮਗਰੋਂ, ਪਰ ਮੈਨੂੰ ਨਹੀਂ ਪਤਾ ਕਿ ਮਿਨਿਸਟਰੀ ਦੇ ਨਾਂ ਤੇ ਧੋਖਾ ਕਰਦਾ, ਲੋਕਾਂ ਕੋਲ ਪੈਸੇ ਠੱਗਦਾ।
ਹੂੰ
ਇਹ ਕੋਈ ਮਿਨਿਸਟਰ ਨਹੀਂ ਹੈਗਾ, ਪਾਸਟਰ Poster ਨਹੀਂ ਹੈਗਾ, ਸਿਰਫ ਇਹਨੇ ਧੰਦਾ ਬਣਾਇਆ ਕਿ ਲੋਕਾਂ ਕੋਲ ਪੈਸੇ ਠੱਗਣੇ ਆ।
ਤੁਹਾਡੇ ਕੋਲੋਂ ਕਿੰਨੇ ਪੈਸੇ ਠੱਗੇ ਨੇ?
ਮੇਰੇ ਕੋਲ ਟੋਟਲ ਸਾਢੇ ਤਿੰਨ ਲੱਖ ਰੁਪਇਆ ਆਨਲਾਈਨ ਕੈਸ਼ ਲਿਆ ਇਹਨੇ ਮੇਰੇ ਕੋਲ, ਤੇ ਬਾਕੀ ਥੋੜਾ ਕੈਸ਼ ਹੈਗਾ, ਉਹਦਾ ਕੋਈ ਹੈ ਨਹੀਂ ਸਬੂਤ ਮੇਰੇ ਕੋਲ, ਕਿਉਂਕਿ ਕੈਸ਼ ਟੋਟਲ ਪੰਜ ਲੱਖ ਦੇ ਲਾਗੇ ਚਾਗੇ ਹੈਗਾ ਮੇਰਾ ਇਹਦੇ ਕੋਲ, ਪਾਸਟਰ ਜੋਈ ਕੋਲ ਤੋਂ।
ਹੂੰ ਕੈਸ਼ ਕਿੰਨੇ ਦਿੱਤੇ ਆ? ਸਾਢੇ ਤਿੰਨ ਲੱਖ ਆਨਲਾਈਨ ਦਿੱਤਾ।
ਹਾਂਜੀ, ਆਨਲਾਈਨ ਦਿੱਤਾ।
ਕੀ ਕਹਿ ਕੇ ਇਹ ਤੁਹਾਨੂੰ ਫਸਾਇਆ ਜਾਂਦਾ ਜਾਂ ਕੀ ਕਿਹਾ ਜਾਂਦਾ ਹੈ? ਕਿਹੜੇ ਮੁਲਕ ਭੇਜਾਂਗੇ, ਕਿਹੜੀ ਧਰਤੀ ਤੇ ਭੇਜਾਂਗੇ?
ਮੈਨੂੰ ਪ- ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਤੈਨੂੰ ਕੈਨੇਡਾ ਭੇਜ ਦਾਂਗੇ, ਬਾਅਦ ਚੋਂ ਕਹਿੰਦੇ ਕੈਨੇਡਾ ਦੀਆਂ ਨਾ ਵੈਕੈਂਸੀਆਂ ਬੰਦ ਹੋ ਗਈਆਂ, ਫਿਰ ਤੈਨੂੰ ਯੂਕੇ ਭੇਜ ਦਾਂਗੇ।
ਅੱਛਾ,
ਯੂਕੇ ਤੋਂ ਬਾਅਦ ਵੀ ਮੈਨੂੰ ਕਹਿੰਦੇ ਸੀ ਤੈਨੂੰ ਯੂ ਐਸ ਏ ਭੇਜ ਦਾਂਗੇ। ਇਦਾਂ ਹੀ ਲਾਰੇ ਲਾਪੇ ਲਾਉਂਦੇ ਰਹੇ ਤੇ ਪਰ ਮੈਨੂੰ ਟਾਈਮ ਟਪਾਉਂਦੇ ਰਹੇ।
ਕਿੰਨੀ ਦੇਰ ਹੋ ਗਈ ਵੈਸੇ?
ਇਸ ਗੱਲ ਨੂੰ ਸਾਲ ਹੋ ਗਿਆ, ਮੈਂ ਕਿਸੇ ਦਾ ਦਰਵਾਜ਼ਾ ਨਹੀਂ ਖੜਕਾਇਆ ਤੇ ਬਸ।
ਮਤਲਬ ਆਸ ਹੈਗੀ ਅਜੇ ਵੀ ਕਿ ਪੈਸੇ ਦੇ ਦੇਗਾ ਵਾਪਸ?
ਨਹੀਂ, ਕੋਈ ਆਸ ਨਹੀਂ ਗੀ। ਇਹ ਲੋਕਾਂ ਕੋ ਹੋਰਾਂ ਕੋ ਵੀ ਠੱਗਦਾ, ਮੇਰੇ ਨਾਲ ਪੰਦਰਾਂ ਵੀਹ ਜਣੇ ਹੋਰ ਵੀ ਹੈਗੇ ਨੇ ਜਿਨ੍ਹਾਂ ਕੋਲ ਠੱਗੇ ਨੇ ਇਹਨੇ ਪੈਸੇ, ਉਹ ਸਾਰੇ ਮੇਰੇ ਨਾਲ ਹੈ। ਜੇ ਤੁਸੀਂ ਕਹੋਗੇ ਤੇ ਉਹਨਾਂ ਨੂੰ ਮੈਂ ਬੁਲਾ ਸਕਦਾ ਹੁਣੇ।
ਕੀ ਈਸਾਈ ਧਰਮ ਜੋ ਇਹਦਾ ਪ੍ਰਚਾਰ ਕਰਦੇ ਆ ਜਾਂ ਇੱਕ ਮਿਨਿਸਟਰੀ ਚਲਾਉਂਦੇ ਨੇ, ਨਾਲ ਦੇ ਨਾਲ ਇਮੀਗ੍ਰੇਸ਼ਨ ਦਾ ਕੰਮ ਵੀ ਕਰਦੇ?
ਉਹ ਤਾਂ ਠੱਗ ਹੈਗੇ ਜੀ, ਇਮੀਗ੍ਰੇਸ਼ਨ ਦਾ ਨਾਂ ਕੁਛ ਨਹੀਂ ਹੈਗਾ ਜੀ, ਘਰੇ ਹੀ ਬਸ ਬਣਾਇਆ ਇਮੀਗ੍ਰੇਸ਼ਨ, ਮਤਲਬ ਕੋਈ ਲੋਗੋ ਨਹੀਂ ਲੱਗਾ, ਕੋਈ ਕੁਛ ਨਹੀਂ ਹੈਗਾ, ਸਿਰਫ ਨਾਮ ਦੇ ਥਰੂ ਠੱਗਣ ਡਿਆ ਆਪਣੇ। ਜਿੱਦਾਂ ਜੋਏ ਪੋਲ ਹੈ ਕਿ ਮਿਨਿਸਟਰੀ ਚਲਾਉਣ ਡਿਆ ਹੈ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਬਾਹਰ ਭੇਜਾਂਗਾ, ਬਸ ਤੁਹਾਡੇ ਕੋਲ ਪੈਸੇ ਠੱਗਣੇ ਨੇ।
ਇਸ ਤੋਂ ਪਹਿਲਾਂ ਵੀ ਕਈ ਲੋਕ ਬਾਹਰ ਭੇਜੇ ਨੇ ਜਾਂ ਇਸ ਤਰੀਕੇ ਪੈਸੇ ਠੱਗੇ ਆ?
ਕੋਈ ਬੰਦਾ ਨਹੀਂ ਬਾਹਰ ਭੇਜਿਆ, ਮੈਨੂੰ ਹੁਣ ਪਤਾ ਲੱਗਾ ਹੈ, ਸਿਰਫ ਪੈਸੇ ਹੀ ਠੱਗਦਾ ਤੇ ਆਪਣੇ ਮੁਹੱਲੇ ਦੇ ਵਿੱਚ ਵੀ ਲੋਕਾਂ ਨੂੰ ਬੜੇ ਜਣਿਆਂ ਨੂੰ ਫਰੋਡ ਕੀਤਾ ਇਹਨੇ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਰਾਜਾ ਸੰਸੀ, ਗਾਂਧੀ ਨਗਰ ਦਾ।
ਹੋਰ ਵੀ ਅਹ, ਜਿਵੇਂ ਤੁਸੀਂ ਪੈਸੇ ਮੰਗੇ ਪਹਿਲਾਂ ਆਪਣੇ ਕੋਲ ਕਿ ਮੈਨੂੰ ਪੈਸੇ ਦੇ ਦੇ ਮੇਰੇ ਵਾਪਸ, ਮੈਂ ਨਹੀਂ ਜਾਣਾ ਚਾਹੁੰਦਾ, ਇਹ ਗੱਲ ਆਖੀ?
ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰੇ ਪੈਸੇ ਵਾਪਸ ਕਰ ਦਿਓ ਤੇ ਮੈਨੂੰ ਕਹਿੰਦੇ ਸੀ ਕਿ ਤੇਰੇ ਪੈਸੇ ਵਾਪਸ ਕਰ ਦਾਂਗਾ। ਮੈਨੂੰ ਏਦਾਂ ਲਾਰੇ ਲਾਉਂਦੇ ਰਹੇ, ਲਾਰੇ ਲਾਉਂਦੇ ਲਾਉਂਦੇ ਸਾਲ ਹੋ ਗਿਆ। ਹੁਣ ਜਦ ਕਿ ਮੈਂ ਇਹਦੇ ਘਰ ਜਾਣਾ ਸ਼ੁਰੂ ਕੀਤਾ ਤੇ ਆਪਣੇ ਭਰਾ ਦੀ ਧੌਣ ਜਮਾ ਲੱਗ ਪਿਆ ਕਿ ਮੇਰਾ ਭਰਾ ਕੌਂਸਲਰ ਹੈਗਾ, ਮੇਰੇ ਕੋਲ ਹੁਣ ਤੇ ਕੁਛ ਨਹੀਂ ਕਰ ਸਕਦੇ ਤੁਸੀਂ।
ਅੱਛਾ, ਇਹ ਧਮਕੀਆਂ ਦਿੱਤੀਆਂ ਜਾਂਦੀਆਂ।
ਹਾਂਜੀ।
ਫਿਰ ਕਿਸ ਤਰੀਕੇ ਲੱਗਦਾ ਹੈ ਤੁਹਾਨੂੰ ਅ, ਪੁਲਿਸ ਤੱਕ ਪਹੁੰਚ ਕੀਤੀ ਕਿ ਮੈਂ ਕੰਪਲੇਂਟ ਕਰਾਂ?
ਨਹੀਂ, ਮੈਂ ਗਰੀਬ ਬੰਦਾ, ਕਿੱਥੋਂ ਪੁਲਿਸ ਤੱਕ ਜਾਣਾ?
ਹੂੰ
ਪੁਲਿਸ ਗਰੀਬ ਬੰਦੇ ਦੀ ਸੁਣਦੀ ਕਿੱਥੇ ਹੈ?
ਤੁਸੀਂ ਹੋਰ ਜ਼ਿਕਰ ਕੀਤਾ ਹੈ ਕਿ ਪੰਦਰਾਂ ਵੀਹ ਜਾਣੇ ਨੇ ਮੇਰੇ ਨਾਲ ਜਿਨ੍ਹਾਂ ਨਾਲ ਫਰੋਡ ਹੋਇਆ, ਉਹਨਾਂ ਨੇ ਕੀਤੀ ਕੰਪਲੇਂਟ ਅੱਗੇ?
ਹਾਂਜੀ, ਉਹ ਹਾਂਜੀ, ਉਹ ਵੀ ਆ ਜਾਣ। ਕਿਸੇ ਨੇ ਨਹੀਂ ਕੀਤੇ, ਸਾਰੇ ਮੇਰੇ ਵਰਗੇ ਹੀ ਗਰੀਬ, ਉਹ ਲਾਲਚ ਵਿੱਚ ਆ ਕੇ ਬਾਹਰ ਜਾਂਦੇ।
ਇਹ ਤੁਹਾਡੇ ਵਰਗਿਆਂ ਨੂੰ ਟਾਰਗੇਟ ਕੀਤਾ ਜਾਂਦਾ ਜਿਹੜੇ ਅ, ਨਹੀਂ ਕਰੋ ਇੰਨੇ ਹੁੰਦੇ।
ਹਾਂਜੀ, ਗਰੀਬ ਬੰਦਿਆਂ ਗਰੀਬ ਬੰਦਿਆਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ।
ਜਿਹੜਾ ਇਹ ਤੁਸੀਂ ਕਹਿ ਰਹੇ ਹੋ ਸਾਢੇ ਤਿੰਨ ਲੱਖ ਰੁਪਏ ਤੁਸੀਂ ਦਿੱਤਾ ਹੈ, ਉਸ ਦਾ ਸਬੂਤ ਹੈਗਾ ਕੋਈ?
ਉਹ ਮੇਰੇ ਕੋਲ ਸਾਰੇ, ਹਾਂਜੀ, ਗੂਗਲ ਪੇ 'ਚ ਮੈਂ ਸਾਰੇ ਇਹਨਾਂ ਨੂੰ ਕੀਤੇ ਸੀ।
ਦਿਖਾ ਸਕਦੇ ਹੋ ਪ੍ਰੂਫ ਹੋਣੇ?
ਹਾਂਜੀ ਹਾਂਜੀ, ਦਿਖਾ ਸਕਦਾ ਜੀ।
ਸੋ ਦੇਖੋ ਕਿਸ ਤਰੀਕੇ ਇੱਕ ਧਰਮ ਦੇ ਵਿੱਚ ਰਹਿ ਕੇ ਲੋਕਾਂ ਨੂੰ ਫਿਰ ਇਹ ਵੀ ਧੱਕੇ ਨਾਲ ਕਿਹਾ ਜਾਂਦਾ ਕਿ ਜੇ ਤੁਸੀਂ ਬਾਹਰ ਜਾਣਾ ਆ ਤਾਂ ਸਾਡਾ ਈਸਾਈ ਧਰਮ ਜਿਹੜਾ ਉਹ ਤੁਸੀਂ ਅਪਣਾ ਲਓ। ਫਿਰ ਪੈਸੇ ਵੀ ਠੱਗੇ ਜਾਂਦੇ ਆ ਤੇ ਉਸ ਤੋਂ ਬਾਅਦ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਕਿ ਮੇਰਾ ਭਰਾ ਕੌਂਸਲਰ ਆ, ਤੂੰ ਮੇਰਾ ਕੁਝ ਨਹੀਂ ਕਰ ਸਕਦਾ।
ਸੋ ਜੇਕਰ ਤੁਸੀਂ ਇੱਕ ਧਰਮ ਪੜ੍ਹਦੇ ਹੋ ਤਾਂ ਕੋਈ ਧਰਮ ਕਿਸੇ ਨੂੰ ਇਹ ਨਹੀਂ ਸਿਖਾਉਂਦਾ ਕਿ ਤੁਸੀਂ ਕਿਸੇ ਨਾਲ ਗੱਦਾਰੀ ਕਰੋ, ਤੁਸੀਂ ਕਿਸੇ ਨੂੰ ਜ਼ਬਰਦਸਤੀ ਜਿਹੜਾ ਧਰਮ ਆ ਉਹ ਤਬਦੀਲ ਕਰਵਾਓ। ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ। ਇਹ ਫਿਰ ਪੁਰਾਣੇ ਮੁਗਲਾਂ ਸਮੇਂ ਦੀ ਗੱਲ ਕਰ ਲਈਏ ਤੇ ਉਹ ਮੁਗਲ ਇਸ ਤਰੀਕੇ ਕਰਦੇ ਰਹੇ ਆ, ਪਰ ਮੈਨੂੰ ਲੱਗਦਾ ਕਿ ਕੋਈ ਵੀ ਧਰਮ ਇਸ ਤਰੀਕੇ ਨਹੀਂ ਆਖੂਗਾ ਕਿ ਤੁਹਾਡਾ ਜਿਹੜਾ ਧਰਮ ਆ ਉਹ ਤੁਸੀਂ ਇੱਧਰ ਸਾਡੇ ਵੱਲ ਆ ਜਾਓ ਤੇ ਤੁਹਾਨੂੰ ਅਸੀਂ ਬਾਹਰ ਦੀ ਧਰਤੀ ਨੂੰ ਭੇਜ ਦੇਵਾਂਗੇ। ਇੱਦਾਂ ਦੇ ਜਿਹੜੇ ਲਾਲਚ ਆ ਉਹ ਇਹਨਾਂ ਵੱਲੋਂ ਦਿੱਤੇ ਜਾਂਦੇ। ਸੋ ਵੀਰ ਜੀ, ਆਪਾਂ ਪ੍ਰੂਫ ਵੀ ਵੇਖਾਂਗੇ ਕਿ ਜਿਹੜੇ ਵੀ ਤੁਸੀਂ ਪ੍ਰੂਫ ਲਿੱਤੇ ਆ ਸਾਰੇ।
ਹਾਂਜੀ, ਮੈਂ ਇਹਨਾਂ ਨੂੰ ਨਾ ਵੀਹ ਵੀਹ ਹਜ਼ਾਰ ਕਰਕੇ ਪੈ- ਪੈਸੇ ਪਾਏ ਆ।
ਸੋ ਆਪਾਂ ਇਹ ਪਾਸਟਰ ਨਾਲ ਗੱਲਬਾਤ ਵੀ ਕਰਾਂਗੇ, ਆਪਾਂ ਕਾਲ ਲਗਾਉਂਦੇ ਆ।
ਐ ਉਹਨਾਂ ਦੀ ਚੈਟਿੰਗ ਹੈ ਜੇ ਕਿ ਮੈਨੂੰ ਕਹਿੰਦੇ ਤੈਨੂੰ ਬਾਹਰ ਭੇਜ ਦਾਂਗੇ, ਤੁਸੀਂ
ਹੂੰ
The number you have dialed is currently busy.
ਡੇਢ ਲੱਖ ਰੁਪਇਆ ਵੀ ਪਾਓ, ਮੈਂ ਤੁਹਾਨੂੰ ਦੋ ਦਿਨਾਂ ਦੇ ਵਿੱਚ ਵਿੱਚ ਪਾ- ਭੇਜ ਦਾਂਗਾ
ਹੂੰ
Please try later.
ਸਾਰੀਆਂ।
ਸੋ ਆਪਾਂ ਇਹ ਕਾਲ ਵੀ ਜਿਹੜੀ ਆਪਾਂ ਕਰਦੇ ਆ, ਇਹ ਪਾਸਟਰ ਦਾ ਨੰਬਰ ਆ, ਬਿਸ਼ਪ ਜੋਏ ਪੌਲ, ਇਹ ਇਹਨਾਂ ਦਾ ਨੰਬਰ ਆ, ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
The number you have dialed is currently busy.
Number busy ਆ ਰਿਹਾ, ਅਸੀਂ ਫਿਰ ਇਸ ਤੋਂ ਬਾਅਦ ਟਰਾਈ ਕਰਾਂਗੇ।
Try later. आपके
ਸੋ ਅ, ਮੇਰੇ ਨਾਲ ਇਸ ਵਕਤ ਸਮਾਜ ਸੇਵਕ ਵਰੁਣ ਸਰੀਨ ਜੀ ਵੀ ਮੌਜੂਦ ਹੈ। ਵਰੁਣ ਜੀ, ਜਿਸ ਤਰੀਕੇ ਗੱਲਾਂ ਸੁਣਦੇ ਸੀਗੇ, ਲੋਕਾਂ ਦੇ ਵਿੱਚ ਵਿਚਰਦੇ ਸੀਗੇ ਕਿ ਇਹ ਈਸਾਈ ਧਰਮ ਵਾਲੇ ਇਸ ਤਰੀਕੇ ਧਰਮ ਅ, ਧਰਮ ਤਬਦੀਲ ਕਰਦੇ ਆ, ਪੈਸਿਆਂ ਦਾ ਲਾਲਚ ਦਿੰਦੇ ਆ ਜਾਂ ਇਦਾਂ ਸਹੂਲਤਾਂ ਦਾ ਲਾਲਚ ਦਿੰਦੇ ਆ, ਤਾਂ ਇਹ ਵੀਰ ਨੂੰ ਸਹੂਲਤ ਕੀ ਦੇਣੀ ਸੀ? ਮੈਨੂੰ ਲੱਗਦਾ ਇਹਦੇ ਕੋਲੋਂ ਹੀ ਪੈਸੇ ਠੱਗ ਲਿੱਤੇ ਨੇ।
ਹਾਂ ਦੇਖੋ ਭਾਜੀ, ਇਹ ਸੰਦੀਪ ਹੈ, ਇਹ ਘਰੋਂ ਇੰਨਾ ਕੁ ਵਿਚਾਰਾ ਮਾਤੜ ਹੈ ਕਿ ਸਵੇਰੇ ਕਾਰਪੋਰੇਸ਼ਨ 'ਚ ਕੱਚਿਆਂ 'ਚ ਨੌਕਰੀ ਕਰਦਾ ਤੇ ਸ਼ਾਮੀ ਕਿਸੇ ਮੈਡੀਕਲ ਸਟੋਰ ਤੇ ਕਰਦਾ।
ਹੂੰ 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 ਹੂੰ
ਮੇਰੇ ਘਰ ਦੇ ਥੋੜੀ ਥੋੜੀ ਦੂਰੀ ਤੇ ਰਹਿੰਦਾ, ਤਾਂ ਕਰਕੇ ਮੇਰੇ ਨੋਨ 'ਚ ਸੀਗਾ। ਇਹਦੇ ਨਾਲ ਜੋ ਇਹ ਫਰਾਡ ਹੋਇਆ, ਇਹਨੇ ਮੇਰੇ ਤੱਕ ਅਪਰੋਚ ਕੀਤੀ ਕਿ ਭਾਜੀ ਮੈਂ ਪੁਲਿਸ 'ਚ ਨਹੀਂ ਜਾ ਸਕਦਾ, ਮੇਰੀ ਕੋਈ ਸੁਣਵਾਈ ਕਰਨ ਵਾਲਾ ਨਹੀਂ, ਨਾ ਮੇਰੇ ਕੋਈ ਪਿੱਛੇ ਆਉਣ ਵਾਲਾ, ਤੇ ਅੱਜ ਮੈਂ ਤੁਹਾਡੇ ਸੰਪਰਕ 'ਚ ਲਿਆਂਦਾ।
ਹੂੰ
ਦੇਖੋ, ਧਰਮ ਕੋਈ ਵੀ ਹੋਵੇ, ਆਪਣੇ ਧਰਮ ਨੂੰ ਪੂਜੋ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ, ਲੇਕਿਨ ਕਿਸੇ ਦੇ ਧਰਮ ਤੋਂ ਉਹਨੂੰ ਭਟਕਾ ਕੇ, ਉਹ ਵੀ ਉਹਦੇ ਨਾਲ ਫਰਾਡ ਕਰਨ ਦੇ ਸਿਲਸਿਲੇ 'ਚ, ਇਹ ਤੇ ਕਿਤੇ ਨਾ ਕਿਤੇ ਮੈਂ ਤੇ ਇਹਨਾਂ ਦੇ ਜਿਹੜੇ ਧਰਮ ਦੇ ਆਗੂ ਨੇ, ਮੈਂ ਉਹਨਾਂ ਅੱਗੇ ਵੀ ਰਿਕੁਐਸਟ ਕਰਾਂਗਾ ਕਿ ਇੱਕ ਬੰਨੇ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਬਹੁਤ ਵਧੀਆ ਕਰਦੇ ਹੋ, ਠੀਕ ਆ, ਆਪਣਾ ਆਪਣਾ ਧਰਮ ਹਰ ਕਿਸੇ ਵਾਸਤੇ ਅਹ ਸਤਿਕਾਰਯੋਗ ਹੁੰਦਾ, ਲੇਕਿਨ ਇਹੋ ਜਿਹੇ ਜਿਹੜੇ ਹੈਗੇ ਨੇ ਤੁਹਾਡੇ ਧਰਮ 'ਚ ਵੀ, ਉਹ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਤੁਹਾਡੇ ਧਰਮ ਨੂੰ ਬਦਨਾਮ ਕਰਨ ਦੇ ਨੇ?
ਹੂੰ ਹੂੰ
ਹੁਣ ਆਹ ਗਰੀਬ ਬੰਦਾ ਵਾ, ਫੜ ਫੜਾ ਕੇ ਵਿਚਾਰੇ ਨੇ ਪੰਜ ਲੱਖ ਰੁਪਈਆ ਅਰੇਂਜ ਕੀਤਾ ਵੀ ਅੱਜ ਹੀ ਚੁੱਕਿਆ ਜੀ ਉਹਨੇ, ਉੱਤੋਂ ਇਹਦੇ ਨਾਲ ਦੇ ਦਸ ਪੰਦਰਾਂ ਜਣੇ ਕਹਿੰਦਾ ਹੋਰ ਹੈਗੇ ਨੇ, ਤੇ ਕਿੰਨਾ ਕੁ ਪੈਸਾ ਤੁਹਾਡੇ ਧਰਮ ਦੇ ਨਾਮ ਤੇ ਲੁੱਟਣ ਦਿਆ, ਤੁਹਾਨੂੰ ਇਹ ਪਤਾ ਨਹੀਂ ਲੱਗਣ ਦਿਆ। ਇੱਕ ਗੰਦੀ ਮੱਛੀ ਪੂਰੇ ਤਲਾਬ ਨੂੰ ਗੰਦਾ ਕਰਦੀ ਹੈ, ਕਹਾਵਤ ਸੁਣੀ ਸੀ, ਅੱਜ ਇਹ ਵੇਖਣ ਨੂੰ ਵੀ ਮਿਲਣ ਦਿਆ ਵਾ, ਕਿਉਂਕਿ ਜੋ ਇਹ ਪੋਲ ਵਰਗੇ ਬੰਦੇ ਤੁਹਾਡੇ ਧਰਮ ਨੂੰ ਵੀ ਬਦਨਾਮ ਕਰਦੇ ਆ ਤੇ ਕਈ ਘਰਾਂ ਨੂੰ ਉਜਾੜਨ ਦੇ ਨੇ, ਉਹਨਾਂ ਨਾਲ ਠੱਗੀਆਂ ਠੋਰੀਆਂ ਮਾਰਨ ਦੇ ਨੇ। ਮੇਰੀ ਤੇ ਸਰਕਾਰ ਅੱਗੇ ਵੀ ਬੇਨਤੀ ਹੈ ਕਿ ਇਹੋ ਜਿਹੇ ਬੰਦਿਆਂ ਉਤੇ ਐਫ ਆਈ ਆਰ ਦਰਜ ਕਰਕੇ ਨਕੇਲ ਪਾਣੀ ਚਾਹੀਦੀ ਹੈ, ਤੇ ਇਹਨਾਂ ਦੇ ਧਰਮ ਦੇ ਆਗੂਆਂ ਅੱਗੇ ਵੀ ਬੇਨਤੀ ਆ, ਇਹੋ ਜਿਹਿਆਂ ਨੂੰ ਆਪਣੇ ਧਰਮ ਚੋਂ ਕੱਢੋ ਜਿਹੜੇ ਤੁਹਾਨੂੰ ਧਰਮ ਨੂੰ ਬਦਨਾਮ ਕਰਨ ਦੇ ਨੇ।
ਵਰੁਣ ਜੀ, ਇਸ ਤਰੀਕੇ ਮੈਨੂੰ ਲੱਗਦਾ ਕੋਈ ਧਰਮ ਨਹੀਂ ਕਿਸੇ ਦਾ ਸਿਖਾਉਂਦਾ, ਚਾਹੇ ਮੈਂ ਆਪਣੇ ਗ੍ਰੰਥਾਂ ਦੀ ਗੱਲ ਕਰ ਲਾਂ ਜਾਂ ਇਹਨਾਂ ਦੇ ਬਾਈਬਲ ਦੀ ਗੱਲ ਕਰ ਲਾਂ, ਉਸ ਦੇ ਵਿੱਚ ਜ਼ਿਕਰ ਨਹੀਂ ਹੁੰਦਾ ਕਿ ਤੁਸੀਂ ਕਿਸੇ ਨਾਲ ਠੱਗੀ ਕਰੋ ਜਾਂ ਜ਼ਬਰਦਸਤੀ ਕਿਸੇ ਦਾ ਤਬਦੀਲ ਕਰੋ, ਹਨਾ ਧਰਮ।
ਹਾਂ
ਇਹ ਵੀ ਲਾਲਚ ਦਿੱਤਾ ਕਿ ਤੈਨੂੰ ਅਸੀਂ ਬਾਹਰ ਭੇਜ ਦਾਂਗੇ, ਲਾਲਚ ਦੇ ਕੇ ਜਿਵੇਂ ਗੱਲ ਸਾਹਮਣੇ ਆਈ ਕਿ ਤੁਹਾਨੂੰ ਬਾਹਰ ਦੀ ਧਰਤੀ ਦਾ ਰੁਖ ਕਰਾਂਗੇ ਤਾਂ ਤੁਸੀਂ ਈਸਾਈ ਧਰਮ 'ਚ ਆ ਜਾਓ। ਏਦਾਂ ਕਿੰਨਾ ਕੁ ਗੁਨਾਹ ਮੰਨਦੇ ਹੋ ਕਿ ਇਸ ਤਰੀਕੇ ਲੋਕਾਂ ਨੂੰ ਟਾਰਗੇਟ ਕਰਨਾ ਹੈ?
ਦੇਖੋ ਦੇਖੋ ਇਹ ਤੇ ਫੇਰ ਹੋ ਗਈ ਨਾ ਉਹੀਓ ਗੱਲ, ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕਣਾ।
ਹੂੰ
ਉਹਨੂੰ ਉਹਨਾਂ ਨੂੰ ਪਤਾ ਹੁੰਦਾ ਵਾ ਕਿ ਇਹ ਬੰਦੇ ਘਰੋਂ ਅਸਮਰਥ ਨੇ, ਲੇਕਿਨ ਇਹ ਬਾਹਰ ਜਾ ਕੇ ਕੁਛ ਨਾ ਕੁਛ ਕਰ ਸਕਦੇ।
ਹੂੰ
ਉਹ ਵਿਚਾਰਾ ਕਿਉਂ ਧਰਮ ਪਰਿਵਰਤਨ ਕਰ ਗਿਆ? ਕਿਉਂਕਿ ਉਹਨੂੰ ਪਤਾ ਸੀ ਇੱਥੇ ਮੇਰਾ ਕੱਖ ਬਣਨ ਨਹੀਂ ਦਿਆ ਤੇ ਮੈਂ ਬਾਹਰ ਜਾ ਕੇ ਘੱਟੋ ਘੱਟ ਆਪਣੇ ਬੱਚਿਆਂ ਦਾ ਭਵਿੱਖ ਤੇ ਬਣਾਵਾਂਗਾ।
ਹੂੰ
ਲੇਕਿਨ ਉਹਨੇ ਬਾਹਰ ਕੀ ਜਾਣਾ ਹੈ ਬੱਚਿਆਂ ਦਾ ਭਵਿੱਖ ਬਣਾਉਣ, ਉਹ ਤਾਂ ਇੱਥੇ ਵਿਚਾਰਾ ਉਜੜ ਗਿਆ ਵਾ।
ਹੂੰ
ਕਿਉਂਕਿ ਜਿਹੜਾ ਪੰਜ ਲੱਖ ਰੁਪਈਆ ਪਾਸਟਰ ਜੀ ਤੁਸੀਂ ਇਹਦੇ ਕੋਲ ਲੈ ਗਏ ਜੇ ਠੱਗੀ ਦੇ ਨਾਂ ਤੇ, ਅੱਜ ਤੱਕ ਉਹ ਵਿਚਾਰਾ ਉਹਦਾ ਵਿਆਜ ਭਰ ਭਰ ਹੀ ਕੰਗਾਲ ਹੋ ਗਿਆ ਵਾ।
ਹੂੰ ਸੋ ਇੱਕ ਲੈਟਰ ਜਿਹੜੀ ਆ ਉਹ ਦਿਖਾ ਰਹੇ ਸੀਗੇ ਵੀਰ ਹੋਣੀ, ਉਹ ਕੋਈ ਲੈਟਰ ਆ, ਉਹ ਕਾਹਦੀ ਲੈਟਰ ਹੈਗੀ ਵੀਰ ਜੀ ਦੱਸੋਗੇ?
ਮੈਸੇਜ ਨੇ ਜੀ ਜਿਹਦੇ ਚੋਂ ਹਾਲੇ ਹੋਰ ਪੈਸੇ ਮੰਗ ਰਹੇ ਉਹਨਾਂ,
ਬਾਹਰ ਬਾਹਰ ਭੇਜਣ ਦੀ ਉਹ ਧਮਕੀਆਂ ਦਿੰਦਾ ਇਸ ਬੌਂਸਰਾਂ ਦੀਆਂ।
ਅੱਛਾ, ਆ ਅੱਗੇ ਆ ਦੇਖੋ ਉਹਨਾਂ ਦਾ ਨੰਬਰ ਆ, ਫਿਰ ਅੱਗੋਂ ਇਹ ਧਮਕੀਆਂ ਦਿੱਤੀਆਂ ਹੋਈਆਂ ਉਹਨਾਂ ਦੀਆਂ ਬੌਂਸਰਾਂ ਦੀਆਂ ਫੋਟੋਆਂ ਪਾ ਕੇ।
ਬੌਂਸਰਾਂ ਨਾਲ ਫੋਟੋਆਂ ਪਾ ਕੇ ਜੀ।
ਇਹ ਕਿੱਥੋਂ ਦੀ ਮਤਲਬ
ਇਹ ਉਹਨਾਂ ਦੇ ਘਰ ਦੇ ਬਾਹਰ ਦੀ ਫੋਟੋ ਆ।
ਇਹ ਉਹ ਪਾਸਟਰ ਨੇ ਜਿਨ੍ਹਾਂ ਦੇ ਇਹ ਧਰਮ ਤਬਦੀਲ ਕਰਾਏ ਜੀ, ਜੋ ਉਹਨਾਂ ਦੀਆਂ ਫੋਟੋਆਂ ਨੇ।
ਹਾਂਜੀ ਹਾਂਜੀ ਹਾਂਜੀ
ਇਹ ਉਹ ਪਾਸਟਰ ਨੇ, ਕਿਹੜੇ ਨੇ ਵੀਰ ਜੀ ਇਹ ਚੋਂ ਪਾਸਟਰ ਜਿਨ੍ਹਾਂ ਨੇ ਇਹ ਸਿਹਰਾ ਪਾਇਆ?
ਐ
ਇਹ ਪਾਸਟਰ ਨੇ ਉਹ ਵਾਲੇ, ਇਹਨਾਂ ਦੀਆਂ ਫੋਟੋਆਂ ਆਪਾਂ ਜ਼ਰੂਰ ਦਿਖਾਵਾਂਗੇ। ਸੋ ਇਹ ਸਾਰੀਆਂ ਫੋਟੋਆਂ ਜੋ ਧਰਮ ਤਬਦੀਲ ਕਰਦੇ ਰਹੇ ਨੇ। ਆਪਾਂ ਵੈਸੇ ਕਾਲ ਵੀ ਕਰ ਰਹੇ ਹਾਂ ਉਹਨਾਂ ਨੂੰ ਵੀ, ਤੁਸੀਂ ਆਪਣੇ ਫੋਨ ਤੋਂ ਫੋਨ ਲਾਓ ਉਹਨਾਂ ਨੂੰ, ਲਾਓ ਤੁਸੀਂ ਫੋਨ ਲਾਓ, ਆਪਾਂ ਇਹਨਾਂ ਦੇ ਫੋਨ ਤੋਂ ਗੱਲ ਕਰਾਂਗੇ।
ਮੇਰਾ ਤਾਂ ਫੋਨ ਚੁੱਕਦੇ ਨਹੀਂ।
ਅਸੀਂ ਚਾਰ ਫੋਨ ਕਰ ਲਏ, ਸਾਡਾ ਫੋਨ ਜਿਹੜਾ ਹੈ ਉਹ ਕੱਟ ਰਹੇ ਨੇ, ਫੋਨ ਨਹੀਂ ਚੁੱਕਿਆ ਜਾ ਰਿਹਾ। ਸੋ ਆਪਾਂ ਇਹਨਾਂ ਦੇ ਫੋਨ ਤੋਂ ਗੱਲ ਕਰਕੇ ਦੇਖਾਂਗੇ ਕਿ ਪੁੱਛਾਂਗੇ ਕਿ ਤੁਸੀਂ ਅਜਿਹਾ ਲੋਕਾਂ ਨਾਲ ਕਿਉਂ ਕਰਦੇ ਹੋ। ਸਭ ਤੋਂ ਪਹਿਲਾਂ ਗੱਲਬਾਤ ਆਪਾਂ ਕਰਦੇ ਹਾਂ ਇਹਨਾਂ ਨਾਲ, ਕਿਉਂਕਿ ਅਜਿਹਾ ਜ਼ਰੂਰ ਗਲਤ ਹੈਗਾ ਆ, ਕਿਉਂਕਿ ਇਹ ਤਰੀਕੇ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਕਿ ਕੋਈ ਵੀ ਧਰਮ ਦੇ ਵਿੱਚ ਏਦਾਂ ਨਹੀਂ ਹੋਣਾ ਚਾਹੀਦਾ, ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਸੋ ਆਪਾਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ।
ਨੈਟ ਬੰਦ ਆ ਜੀ।
ਨੈਟ ਬੰਦ ਆ ਨਾ ਉਹਨਾਂ ਦਾ, ਮੈਂ ਸਿੰਪਲ ਕਾਲ ਵੀ ਕਰ ਰਿਹਾ ਦੇਖੋ।
The number you have dialed is currently busy. Please try later.
So number ਚਾਰ ਵਾਰੀ ਲਾ ਲਿਆ ਆ, ਪੰਜ ਪੰਜਵੀਂ ਵਾਰੀ ਲਾ ਲਿਆ ਨੰਬਰ, ਫੋਨ ਕੱਟ ਰਹੇ ਆ। ਫਿਲਹਾਲ ਮੈਂ ਤੇ ਇਹੀ ਕਹੂੰਗਾ ਕਿ ਜੇਕਰ ਇਹ ਨੌਜਵਾਨ ਤੁਹਾਡੇ ਕਿਸੇ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕਰਦਾ ਹੈ ਤਾਂ ਜ਼ਰੂਰ ਇਸ ਨੌਜਵਾਨ ਦੇ ਮਸਲੇ ਦਾ ਹੱਲ ਕੀਤਾ ਜਾਵੇ, ਕਿਉਂਕਿ ਪੰਜ ਲੱਖ ਦੇ ਕਰੀਬ ਰਕਮ ਥੋੜੀ ਨਹੀਂ ਹੁੰਦੀ ਕਿਸੇ ਗਰੀਬ ਨੂੰ ਲੁੱਟਣਾ।
ਮੇਰਾ ਪੀ ਪਾਪੂ
ਕਿਸੇ ਗਰੀਬ ਨੇ ਜਿਸ ਤਰੀਕੇ ਪੈਸਾ ਇਕੱਠਾ ਕਰਕੇ ਦਿੱਤਾ ਹੋਏਗਾ।
ਨੈਟ ਤੇ ਨਹੀਂ ਗਾ।
ਵੀਰ ਜੀ ਇਹ ਪੈਸੇ ਘਰ ਜੋੜੇ ਸੀਗੇ ਜਾਂ ਕਿਸੇ ਫੜ ਕੇ ਦਿੱਤੇ?
ਨਹੀਂ, ਮੈਂ ਜੀ ਵਿਆਜੀ ਫੜੇ ਸੀ, ਉਹ ਹਜੇ ਤੱਕ ਮੈਂ ਵਿਆਜ ਦਿੰਦਾ ਪਿਆ ਉਹਨਾਂ ਦਾ ਤੇ ਵਿਆਜ ਵੀ ਦਸ ਪਰਸੈਂਟ ਹੋ ਗਈ।
ਹੂੰ
ਤੁਸੀਂ ਦੇਖੋ ਉਹਨੇ ਘਰ ਦੇ ਹਾਲਾਤ ਠੀਕ ਕਰਨ ਲਈ ਇੱਕ ਧਰਮ ਨੂੰ ਛੱਡਤਾ, ਕਿਉਂਕਿ ਉਹ ਉਹ ਉਹਨੂੰ ਇਹ ਪਤਾ ਸੀਗਾ ਕਿ ਮੈਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਵਾ, ਲੇਕਿਨ ਉਹ ਸਗੋਂ ਹੀ ਉਹ ਦਲਦਲ 'ਚ ਫਸਦਾ ਗਿਆ ਕਿ ਹੁਣ ਉਹ ਪੈਸੇ ਜਿਹੜੇ ਪਾਸਟਰ ਇਹਦੇ ਕੋਲ ਆਪਣੇ ਧਰਮ ਨੂੰ ਬ- ਤਬਦੀਲ ਕਰਵਾ ਕੇ ਬਾਹਰ ਭੇਜਣ ਦੇ ਨਾਮ ਤੇ ਫਰਾਡ ਕਰਕੇ ਲਿੱਤੇ, ਉਹਦਾ ਵਿਆਜ ਵੀ ਉਹ ਭਰਨ ਦਿਆ ਵਾ।
ਹੂੰ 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 ਬਿਲਕੁਲ।
ਤੇ ਉਹ ਪਾਸਟਰ ਨੇ ਦਸ ਪੰਦਰਾਂ ਇਹਦੇ ਨਾਲ ਦੇ ਨੇ, ਪਤਾ ਨਹੀਂ ਕਿੰਨੇ ਹਜ਼ਾਰਾਂ ਲੋਕਾਂ ਨੂੰ ਠੱਗਿਆ ਹੋਊਗਾ ਜਿਹੜਾ ਇਹਨੇ ਬੌਂਸਰਾਂ ਦੀ ਫੌਜ ਲਈ ਫਿਰਦਾ ਤੇ ਇਹਨਾਂ ਨੂੰ ਡਰਾਈ ਫਿਰਦਾ ਫੋਟੋਆਂ ਭੇਜ ਕੇ ਕਿ ਮੇਰੀ ਸਿਕਿਉਰਿਟੀ ਆ ਮੇਰੇ ਨਾਲ, ਤੇ ਉਹਨੇ ਕਿੰਨੇ ਕੁ ਲੋਕਾਂ ਨੂੰ ਠੱਗ ਕੇ ਮਹਿਲ ਵਰਗੀ ਕੋਠੀ ਬਣਾਈ ਹੋਣੀ। ਮੇਰੀ ਤੇ ਬੇਨਤੀ ਪ੍ਰਸ਼ਾਸਨ ਨੂੰ ਕਿ ਇਹਦੀ ਇਨਕੁਆਇਰੀ ਚੰਗੀ ਤਰ੍ਹਾਂ ਕੀਤੀ ਜਾਵੇ ਤੇ ਇਹਦੀ ਕੋਠੀ ਕੁਰਕ ਕਰਵਾ ਕੇ ਇਹੋ ਜਿਹੇ ਗਰੀਬਾਂ ਨੂੰ ਉਹਨਾਂ ਦਾ ਪੈਸਾ ਵਾਪਸ ਮੋੜਿਆ ਜਾਵੇ।
ਭਾਜੀ, ਹੁਣ ਇਸ ਤੋਂ ਬਾਅਦ ਤੁਸੀਂ ਅਹ, ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕਰਨਾ ਚਾਹੋਗੇ?
ਹਾਂਜੀ, ਮੈਂ ਜ਼ਰੂਰ ਕਰਨਾ ਚਾਹਾਂਗਾ ਜੀ ਕਿ ਮੈਨੂੰ ਇਨਸਾਫ ਮਿਲੇ, ਮੇਰੇ ਪੈਸੇ ਦਿੱਤੇ ਜਾਣ, ਜਿਹੜੇ ਮੈਂ ਲੋਕਾਂ ਕੋਲ ਫੜੇ ਮੈਂ ਉਹਨਾਂ ਨੂੰ ਵਾਪਸ ਦੇ ਸਕਾਂ।
ਸੋ ਸਾਡੀ ਵੀ ਇਹੀ ਅਪੀਲ ਹੈ, ਜੇਕਰ ਇਹ ਵੀਰ ਹੋਣੀ ਪੁਲਿਸ ਥਾਣਿਆਂ ਤੱਕ ਪਹੁੰਚ ਕਰਦੇ ਆ ਤਾਂ ਇਹਨਾਂ ਪਰਿਵਾਰਾਂ ਦੀ ਜ਼ਰੂਰ ਸੁਣੀ ਜਾਵੇ, ਕਿਉਂਕਿ ਘਰ ਦੇ ਹਾ- ਹਾਲਾਤ ਜਿਹੜੇ ਨੇ ਉਹ ਅਜਿਹੇ ਹੁੰਦੇ ਨੇ ਜਿਸ ਕਰਕੇ ਮਜਬੂਰਨ ਇਹ ਨੌਜਵਾਨ ਨੇ ਸਟੈਪ ਚੁੱਕਿਆ। ਪਰ ਮੈਨੂੰ ਲੱਗਦਾ ਹੈ ਕਿ ਜਿਹੜੇ ਉਹ ਪੈਸੇ ਆ ਜਿਸ ਦਾ ਵਿਆਜ ਉਹ ਨੌਜਵਾਨ ਅੱਜ ਵੀ ਉਤਾਰ ਰਿਹਾ, ਉਹਦਾ ਮੁੱਲ ਜਿਹੜਾ ਆ ਉਹ ਪੁਲਿਸ ਪ੍ਰਸ਼ਾਸਨ ਰਲ ਕੇ ਸ਼ਾਇਦ ਉਤਾਰ ਦੇਵੇ ਤਾਂ ਮੈਨੂੰ ਲੱਗਦਾ ਹੈ ਕਿਤੇ ਵੱਧ ਕੇ ਇਹ ਸੁੱਖ ਦਾ ਸਾਹ ਨੌਜਵਾਨ ਲੈ ਚ- ਲੈ ਸਕੂਗਾ। ਫਿਲਹਾਲ ਇਦਾਂ ਦੇ ਜਿਹੜੇ ਵੀ ਕਾਰਨਾਮੇ ਹੁੰਦੇ, ਇਦਾਂ ਦੀਆਂ ਜਿੰਨੀਆਂ ਵੀ ਸ਼ਿਕਾਇਤਾਂ ਹੁੰਦੀਆਂ ਨੇ, ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਦੇ ਉੱਪਰ ਨਕੇਲ ਜ਼ਰੂਰ ਕੱਸਣੀ ਚਾਹੀਦੀ ਹੈ। ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, ਧੰਨਵਾਦ।